ਸੇਫਟੀ ਨਾਲ ਲੱਤ ਕਰਾਂਗੇ। ਓਏ ਵਾਹਿਗੁਰੂ।
ਆ ਸਾਈਡ ਹੋ ਜਾ ਮਾੜਾ ਜਿਹਾ।
ਸਾਈਡ ਤੋਂ
ਮਾਤਾ, ਤੁਸੀਂ ਅੱਗੇ ਹੋ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਿਠਾਓ ਮਾਤਾ ਨੂੰ। ਆ ਫੜੋ ਇੱਕ ਮਿੰਟ।
ਇੱਧਰ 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 ਐ ਹੋਏ।
ਆ ਸੀਟ ਅੱਗੇ ਕਰ ਲਾ।
ਯਾਰ, ਕੁਛ ਨਹੀਂ ਹੁੰਦਾ। ਵਾਹਿਗੁਰੂ।
ਆ ਚੱਕ ਦਿਓ ਸਾਰਾ ਕੁਝ।
ਭਾਈ, ਇੱਕ ਇੱਕ ਜਣਾ ਅੱਗੇ ਹੋ ਜਾਓ, ਅੱਗੇ ਹੋ ਜਾਓ।
ਮਾਤਾ, ਤੁਸੀਂ ਪਰਲੇ ਪਾਸੇ ਜਾਓ।
ਭੈਣ, ਅੱਗੇ ਹੋ ਜਾ।
ਕੋਈ ਗੱਲ ਨਹੀਂ, ਜਾਓ ਪਰਲੇ, ਚਲੋ ਪਰਲੇ
ਆ ਜੁੱਤੀ ਮਾਤਾ ਦੀ, ਜੁੱਤੀ ਦੇ ਦੇ ਆ ਮਾਤਾ ਦੀ।
ਲੋੜ ਹੀ ਨਹੀਂ ਫਿਰ। ਉਹ ਜੁੰਮੇਰ ਚ ਕਰਵਾ ਦੇਣ ਕਿਸੇ ਦੇ ਘਰੇ।
ਯਾਰ, ਇੱਥੇ ਸਰਪੰਚ ਵਗੈਰਾ ਦੇ ਘਰ ਖੜਾ ਦਿਓ ਜੀ, ਜਿਹੜੇ ਪਿੰਡ ਦੇ ਆ।
ਪਿੰਡ ਕਿਹੜਾ ਨੇੜੇ? ਸਰਪੰਚ ਨੂੰ ਕਹਿ ਦਿੰਦਾ।
ਪਿੰਡ ਦੇ ਹੈਗੇ ਕੋਈ ਜਾਣਕਾਰ ਪਿੰਡ ਦੇ?
ਦੱਸੋ ਵੀਰ, ਦੱਸੋ ਦੱਸੋ। ਆਹੋ, ਪਿੰਡ ਕਰੀ ਕਲਾਂ ਹੈਗਾ ਇਹ।
ਉਹ ਪਿੰਡ ਦੇ ਹੈਗੇ ਆ ਕਿ
ਉਹਨਾਂ ਦੇ ਕੋਈ
ਮੋਟਰਸਾਈਕਲ ਉਹਨਾਂ ਦੇ ਘਰੇ ਲਾ ਦੇ।
ਮਾੜੀ ਲੰਮੀ ਕਰ ਦੋ ਬਾਈ, ਬਾਈ ਆ ਮਾੜੀ ਸੀਟ ਲੰਮੀ ਕਰ ਦੋ, ਐ ਲੰਮੀ ਕਰ ਦੋ ਪਿੱਛੇ
ਮੈਂ ਆਪਦਾ ਕਾਰਡ ਦੇਣਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ।
ਐਮਐਲਏ ਸਾਹਿਬ ਠੀਕ ਹੈ।
ਕਰ ਦੋ, ਲੰਮੀ ਪਾ
ਆਪਾਂ ਇਹ ਨਹੀਂ, ਉਹਨਾਂ ਦੇ ਮੈਂਬਰਾਂ ਦੇ ਨੇ ਮੋਟਰਸਾਈਕਲ ਲੈ ਕੇ ਜਾਣਗੇ ਤਾਂ ਸਾਡੇ ਕੋਲ ਹੀ ਮੋਟਰ।
ਚਲੋ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਵੀਰੇ, ਤੁਹਾਡਾ ਕੋਈ ਰਿਲੇਟਿਵ ਹੈ, ਉਹਨੂੰ ਮਗਰ ਭੇਜ ਦਿਓ।
ਨਹੀਂ, ਆਮ ਤੇ ਚੱਕਦੇ ਨੇ ਫਿਰੋਜ਼ਪੁਰ ਦੇ। ਨਹੀਂ, ਨਹੀਂ, ਮੈਂ ਨਹੀਂ ਜਾਣੀ ਕਿ ਆਪਾਂ ਹਮ ਚੱਕ ਉਧਰ ਜਾਈਦਾ ਨਾ, ਸਾਡੀ ਗੱਡੀਆਂ ਜਾਂਦੀਆਂ।
ਨਹੀਂ ਜਾਣਦੇ ਨਹੀਂ ਸਾਰੇ ਹੀ, ਬਾਕੀ ਹੈ ਤੇ
ਤੁਸੀਂ ਐ ਕਰੋ, ਆਪਣਾ ਗਨਮੈਨ ਨਾਲ ਬਹਿ ਜਾਓ ਨਾਲ।
ਇੱਥੇ ਪਰਚੀ ਵਗੈਰਾ ਦੇ ਦਿਓ ਜੀ ਉਹਨੂੰ।
ਹਾਂ, ਨੰਬਰ ਇਹਨਾਂ ਬੀਬੀ ਨੂੰ ਦੇ ਦੇਣਾ। ਆ ਬੀਬੀ ਨੂੰ ਫੜਾ।
ਚਲੋ ਨੇਤਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਉੱਪਰਲੇ ਨੰਬਰ ਤੇ ਮੇਰੇ ਤੇ ਫੋਨ ਕਰ ਚ ਕਰਵਾਤਾ ਮੈਂ।
ਕਰਵਾਤਾ, ਚਲੋ ਧੰਨਵਾਦ।
ਆਪਣੇ ਵਾਲਾ ਇੱਥੇ ਉਧਰ ਗਨਮੈਨ ਤੇ
ਹਾਂ, ਮੇਰੇ ਕੋਲ ਹੈਗਾ ਸਾਰਾ।
ਤੇ ਮੈਂ ਜਾ ਰਹੇ ਸੀ ਅਸੀਂ ਫਾਜ਼ਿਲਕਾ ਤੋਂ ਲੁਧਿਆਣੇ ਨੂੰ ਔਰ ਫਿਰੋਜ਼ਪੁਰ ਰਸਤੇ ਦੇ ਵਿੱਚ ਇੱਕ ਕਿਸੇ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਤਾਂ ਅਸੀਂ ਪਿੱਛੋਂ ਆ ਰਹੇ ਸੀ ਤਾਂ ਦੇਖਿਆ ਤਾਂ ਜਿਹੜਾ ਇੱਕ ਵਿਅਕਤੀ ਸੀਗਾ, ਉਹ ਸਾਈਡ ਤੇ ਡਿੱਗਿਆ ਹੋਇਆ ਸੀ। ਤਾਂ ਮੈਂ ਆਪਣੀ ਇਨੋਵਾ ਗੱਡੀ ਜਿਹੜੀ ਹੈ, ਉਹਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਹੈ ਹਸਪਤਾਲ ਫਿਰੋਜ਼ਪੁਰ ਲਈ ਭੇਜਿਆ ਹੈ। ਤਾਂ ਲੋਕ ਕਾਫੀ ਖੜੇ ਸੀਗੇ, ਲੋਕਾਂ ਦੀ ਮਦਦ ਲਈ ਹੈ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਔਰ ਉਸ ਇਨਸਾਨ ਨੂੰ ਜਿਹੜਾ ਸਾਡੀ ਗੱਡੀ ਜਿਹੜੀ ਇਨੋਵਾ ਦੇ ਵਿੱਚ ਚੱਕ ਕੇ ਪਾਇਆ ਔਰ ਜਿਹੜਾ ਹੁਣ ਹਸਪੀਟਲ ਭੇਜਿਆ ਗਿਆ ਹੈ। ਮੌਕੇ ਤੇ ਤਾਂ ਉਹਦੀ ਹਾਲਤ ਠੀਕ ਸੀਗੀ, ਲੱਤ ਤੇ ਚੋਟ ਆਈ ਹੈ ਕਾਫੀ ਤੇ ਮੇਰੀ ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ, ਉੱਥੇ ਜਾਂਦੇ ਹੀ ਉਹਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਔਰ ਜਿਹੜੇ ਇੱਥੋਂ SHO ਨੇ, ਉਹਨਾਂ ਨਾਲ ਵੀ ਜਿਹੜਾ ਮੈਂ ਸੰਪਰਕ ਕਰ ਰਿਹਾ ਔਰ ਜਿਨ੍ਹਾਂ ਨੇ ਗੱਡੀ ਮਾਰੀ ਹੈ, ਉਹਨਾਂ ਨੂੰ ਜਿਹੜਾ ਅਗਲੇ ਕਿਤੇ ਵੀ ਨਾਕਿਆਂ ਤੇ ਰੋਕ ਕੇ ਜਿਨ੍ਹਾਂ ਨੇ ਗੱਡੀ ਭਜਾਈ ਹੈ ਤੇ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ।
ਆਉਣ ਤੋਂ ਗੱਡੀ ਭਜਾ ਕੇ ਸਾਈਡ ਮਾਰ ਕੇ ਇਹਦੇ ਉੱਪਰ ਲੰਘਾ ਕੇ ਤੇ ਲੱਖੋਂ ਕੇ ਸਾਈਡ ਤੇ ਭਜਾ ਗਿਆ ਗੱਡੀ।
ਤੇ ਹੁਣ ਉਹ ਮਰੀਜ਼ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ?
ਹਾਂਜੀ, ਪਹੁੰਚਾਇਆ ਗਿਆ। ਸੋਹਣਾ ਸਾਹਿਬ ਆਏ ਨੇ, ਐਮਐਲਏ ਸਾਹਿਬ, ਤੇ ਉਹਨਾਂ ਗੱਡੀ ਤੇ ਆਪਦੇ ਜ਼ਿੰਮੇ 'ਚ ਭੇਜਤਾ, ਹਸਪੀਟਲ ਭੇਜਤਾ ਆਇਆ।
ਐਮਐਲਏ ਸਾਹਿਬ ਨੇ ਆਪਣੀ ਗੱਡੀ 'ਚ ਪਾ ਕੇ ਉਹਨੂੰ ਹਸਪਤਾਲ ਲੈ ਕੇ ਗਏ ਨੇ। ਜਦ ਜਦੋਂ ਤੱਕ ਹੈਗਾ ਵੀ ਜਦੋਂ ਤੱਕ ਐਂਬੂਲੈਂਸ ਨੂੰ ਫੋਨ ਕੀਤਾ, ਉਦੋਂ ਤੱਕ ਐਂਬੂਲੈਂਸ ਆਏਗੀ ਤੇ ਐਮਐਲਏ ਸਾਹਿਬ ਕਹਿੰਦੇ ਵੀ ਮੈਂ ਲੈ ਕੇ ਜਾਂਦਾ। ਮੈਂ ਕਿਹਾ ਇਹੀ ਗੱਲ ਵਧੀਆ ਹੈ, ਜਿਹੜੇ ਐਮਐਲਏ ਸਾਹਿਬ ਆਪਣੇ ਇੰਨਾ ਵਧੀਆ ਕੰਮ ਕੀਤਾ ਵੀ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਚਲੇ ਗਏ ਨੇ।